ਫਿਰ ਕੀ ਆ ਬੈਠੋ, ਚਲੋ ਪਿੱਛੇ। ਫਿਰ ਕੀ ਆ ਬੈਠੋ, ਚਲੋ ਪਿੱਛੇ।
ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਹਾਏ ਹਾਏ, ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਹਾਏ ਹਾਏ, ਝੂਠਾ ਮੰਤਰੀ ਹਾਏ ਹਾਏ, ਸਿੱਖਿਆ ਮੰਤਰੀ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਸਿੱਖਿਆ ਮੰਤਰੀ ਹਾਏ ਹਾਏ, ਸਿੱਖਿਆ ਮੰਤਰੀ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਿੱਖਿਆ ਮੰਤਰੀ ਹਾਏ ਹਾਏ, ਬਾਨਵੇਂ ਜਿਤਾਏ ਰਾਸ ਨਾ ਆਏ, ਬਾਨਵੇਂ ਜਿਤਾਏ ਰਾਸ ਨਾ ਆਏ, ਹੁਣ ਨਾ ਜਿਤਾਇਓ, ਹੁਣ ਨਾ ਜਿਤਾਇਓ, ਵੋਟ ਨਾ ਪਾਇਓ। ਸਿੱਖਿਆ ਮੰਤਰੀ ਹਾਏ ਹਾਏ, ਝੂਠਾ ਮੰਤਰੀ ਹਾਏ ਹਾਏ, ਰਾਸ ਨਹੀਂ ਆਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ। ਸਿੱਖਿਆ ਮੰਤਰੀ ਹਾਏ ਹਾਏ, ਸਿੱਖਿਆ ਮੰਤਰੀ ਹਾਏ ਹਾਏ, ਪੰਜਾਬ ਸਰਕਾਰ। ਸਿੱਖਿਆ ਮੰਤਰੀ ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਪੰਜਾਬ ਸਰਕਾਰ, ਸਿੱਖਿਆ ਮੰਤਰੀ ਪੰਜਾਬ ਸਰਕਾਰ।
ਕੀ ਗੱਲ ਹੋਈ ਹੈ ਆਪਣੀ? ਇਹ ਕੋਈ ਨਹੀਂ ਚੱਲਦੀ ਹੈ, ਪਿੱਛੇ।
ਸਰਕਾਰ ਦੇ ਲਾਏ ਹੋਏ ਹਰ ਇੱਕ ਟੈਟ ਪਾਸ ਕਰੀ ਬੈਠੇ ਆ, ਸਾਨੂੰ ਫੇਰ ਵੀ ਧੋਖੇ ਤੇ ਰੱਖਿਆ ਜਾਂਦਾ ਹੈ। ਇੱਥੇ ਆ ਬੈਠੇ ਆ ਸਰਕਾਰ ਦੇ ਸਾਹਮਣੇ ਜਿਵੇਂ ਕਿਤੇ ਬੇਰੁਜ਼ਗਾਰ। ਸਿੱਖਿਆ ਮੰਤਰੀ ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਪੰਜਾਬ ਸਰਕਾਰ, ਸਿੱਖਿਆ ਮੰਤਰੀ ਪੰਜਾਬ ਸਰਕਾਰ।
ਕੀ ਗੱਲ ਹੋਈ ਹੈ ਆਪਣੀ? ਇਹ ਕੋਈ ਨਹੀਂ ਚੱਲਣੀ ਹੈ, ਪਿੱਛੇ। ਫਿਰ ਮੈਂ ਦੱਸਿਆ ਫਿਰ ਕੀ ਆ ਬੈਠੋ, ਚਲੋ ਪਿੱਛੇ।
ਮੈਂ ਸਰ ਪੰਜਾਬ ਸਰਕਾਰ, ਪੰਜਾਬ ਸਰਕਾਰ
ਮੁਰਦਾਬਾਦ।
ਸਿੱਖਿਆ ਮੰਤਰੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਹਾਏ ਹਾਏ, ਸਿੱਖਿਆ ਮੰਤਰੀ ਹਾਏ ਹਾਏ, ਸਿੱਖਿਆ ਮੰਤਰੀ।
ਸਾਡੀਆਂ ਬ- ਲੰਮੇ ਸਮੇਂ ਤੋਂ ਪੋਸਟਾਂ ਨਹੀਂ ਨਿਕਲੀਆਂ ਜੀ। ਅਸੀਂ ਉਹ ਪੋਸਟਾਂ ਅ, ਕਢਵਾਉਣ ਦੇ ਹੱਕ 'ਚ ਆਏ ਹਾਂ ਜੀ। ਪਹਿਲਾਂ ਇੱਕ ਵਾਰੀ ਪੋਸਟਾਂ ਨਿਕਲੀਆਂ ਸੀ ਅ, ਤਿੰਨ ਕੁ ਸਾਲ ਪਹਿਲਾਂ ਹੀ, ਉਹ ਆਪਣਾ ਕ੍ਰਿਸ਼ਨ ਕੁਮਾਰ ਜੀ ਨੇ ਕੱਢੀਆਂ ਸੀ। ਉਹਨਾਂ ਤੇ ਉਹਨਾਂ ਨੇ ਜਦ ਕਿ ਹੁੰਦਾ ਗਾ ਵੀ ਦਸਵੀਂ ਪਲੱਸ ਡਿਪਲੋਮਾ ਹੁੰਦਾ ਗਾ ਜੀ, ਪਰ ਉਹਨਾਂ ਨੇ ਬੀ ਏ ਬੀ ਐਡ ਲਗਾ ਦਿੱਤੀ ਸੀਗੀ। ਅਤੇ ਇਸ ਤੋਂ ਬਾਅਦ ਜਦੋਂ ਅਸੀਂ ਧਰਨੇ ਦਿੱਤੇ ਸੀ, ਉਹਨਾਂ ਨੇ ਸਾਨੂੰ ਇੱਕ ਅ, ਇਹ ਵਾਅਦਾ ਕੀਤਾ ਸੀ ਵੀ ਚਲੋ ਤੁਸੀਂ ਪੀ ਐਸ ਟੈਟ ਪਾਸ ਕਰ ਲਓ ਅਤੇ ਤੁਹਾਡੇ ਤੋਂ B A B A B Ed ਹਟਾ ਦਿੱਤੀ ਜਾਏਗੀ। ਹੁਣ ਅਸੀਂ ਪੀ ਐਸ ਟੈਟ ਪਾਸ ਕਰ ਲਿਆ ਅਤੇ ਉਹਨਾਂ ਨੇ ਹਜੇ ਤੱਕ ਉਹ ਜਿਹੜੇ ਆਪਦੇ ਅ, ਵਾਅਦਾ ਸੀ ਉਹ ਵੀ ਨਹੀਂ ਪੂਰਾ ਕੀਤਾ ਸੀ। ਚਲੋ ਕ੍ਰਿਸ਼ਨ ਕੁਮਾਰ ਜੀ ਤਾਂ ਚਲੇ ਗਏ, ਹੁਣ ਜਿਹੜੀ ਨਵੀਂ ਸਰਕਾਰ ਆ, ਉਹਨਾਂ ਨੇ ਵੀ ਸਾਨੂੰ ਵਾਅਦਾ ਕੀਤਾ ਸੀ, ਕਿਉਂਕਿ ਪੀ ਐਸ ਟੈਟ ਪਾਸ ਨਵੀਂ ਸਰਕਾਰ ਦੇ ਵਿੱਚ ਅਸੀਂ ਕੀਤਾ ਹੈਗਾ ਜੀ।
ਅਸੀਂ ਬੇਰੁਜ਼ਗਾਰ art and craft PTET pass teacher ਨੇ ਜੀ ਇਹ, ਜਿਨ੍ਹਾਂ ਨੇ ਕਿ ਸਰਕਾਰ ਨੇ ਸਾਡੇ ਤੇ ਇੱਕ ਟੈਸਟ ਲਾਇਆ ਸੀ ਪੀਟੈਟ, ਇਹ ਪਾਸ ਕਰੋ ਤੇ ਤੁਹਾਨੂੰ ਜੌਬ ਅਸੀਂ ਦੇਵਾਂਗੇ। ਪਰ ਅੱਜ ਅਸੀਂ ਡੇਢ ਸਾਲ ਤੋਂ ਇੱਥੇ ਸੜਕਾਂ ਤੇ ਰੁਲਦੇ ਪਏ ਆ। ਕਦੇ ਅਸੀਂ ਚੰਡੀਗੜ੍ਹ ਜਾਂਦੇ ਹਾਂ, ਕਦੇ ਗੰਭੀਰਪੁਰ ਆਉਂਦੇ ਹਾਂ। ਅਸੀਂ ਬੇਰੁਜ਼ਗਾਰ ਹਾਂ, ਅਸੀਂ ਕਿੰਨਾ ਕੁ ਖਰਚਾ ਕਰ ਸਕਦੇ ਹਾਂ ਜੀ ਆਪਦੇ ਪੱਲਿਓਂ? ਅੱਜ ਵੀ ਸਾਨੂੰ ਕੋਈ ਮਿਲਣ ਨਹੀਂ ਆਇਆ, ਕੋਈ ਕੁਛ ਨਹੀਂ ਹੋਇਆ। ਜਿੰਨੀ ਕੁ ਕਾਰਵਾਈ ਕਹਿੰਦੇ ਵੀ ਅਸੀਂ ਤੁਹਾਡਾ ਅੱਗੇ ਭੇਜ ਦਾਂਗੇ। ਅੱਗੇ ਤਾਂ ਅਸੀਂ ਸੌ ਤੋਂ ਉੱਪਰ ਮੀਟਿੰਗ ਕਰ ਚੁੱਕੇ ਹਾਂ, ਪਰ ਅਸੀਂ ਅੱਜ ਇੱਥੋਂ ਹੱਕ ਲੈ ਕੇ ਜਾਵਾਂਗੇ, ਅਸੀਂ ਵਾਪਸ ਨਹੀਂ ਜਾਂਦੇ। ਆ ਝੱਖੜ, ਮੀਂਹ, ਹਨੇਰੀ ਜੋ ਮਰਜ਼ੀ ਆਵੇ, ਰੋਡ ਤੇ ਬੈਠਾਂਗੇ, ਠੀਕ ਹੈ। ਜੇ ਜੁੱਤੀਆਂ ਮਾਰਨੀਆਂ ਸਾਡੇ ਜੁੱਤੀਆਂ ਮਾਰ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ ਇਸ ਚੀਜ਼ ਦੇ ਵਿੱਚ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਹਾਂ, ਅਸੀਂ ਤੁਹਾਡੇ ਨਾਲ ਪਿਆਰ ਨਾਲ ਚੱਲ ਰਹੇ ਹਾਂ। ਸ਼ਾਮ ਨੂੰ ਅਸੀਂ ਜਾਗੋ ਕੱਢਾਂਗੇ, ਪਿੰਡ 'ਚ ਘਰ ਘਰ 'ਚ ਜਾਵਾਂਗੇ ਤੇ ਅਸੀਂ ਪਰਮਿਸ਼ਨ ਵੀ ਲੈਣ ਦੀ ਹੈ ਵੀ ਪਰਮਿਸ਼ਨ ਦਿਓ ਸਾਨੂੰ। ਇਹ ਕਹਿੰਦੇ ਜੀ ਪਰਮਿਸ਼ਨ ਨਹੀਂ ਮਿਲਣੀ ਤੁਹਾਨੂੰ। ਕੋਈ ਗੱਲ ਨਹੀਂ, ਜਿਵੇਂ ਸਾਡੇ ਤੋਂ ਹੋਊਗਾ ਅਸੀਂ ਮਸਲੇ ਹੱਲ ਕਰਾ ਕੇ ਉੱਠਾਂਗੇ ਜੀ, ਉੱਠਦੇ ਨਹੀਂ।
ਮੰਗ ਮੰਗ ਮਸਲਾ ਹੈ ਕੀ ਹੈ ਬੇਸਿਕ?
ਢਾਈ ਸੌ ਪੋਸਟਾਂ ਸਾਡੀਆਂ ਜੀ, ਇਹਨਾਂ ਦੀ ਮੀਟਿੰਗ ਸਾਡੀ ਨੌਂ ਤਰੀਕ ਨੂੰ ਹੋਈ ਸੀ। ਸਿੱਖਿਆ ਮੰਤਰੀ ਸਾਹਿਬ ਨੂੰ ਅਸੀਂ ਕਿਹਾ ਸੀ ਵੀ ਢਾਈ ਸੌ ਪੋਸਟ, ਉਹ ਉਹਨਾਂ ਨੇ ਮੂੰਹ ਕਹਿ ਮੂੰਹ ਤੇ ਕਿਹਾ ਵੀ ਢਾਈ ਸੌ ਪੋਸਟ ਮੈਂ ਰੱਦ ਕਰਕੇ ਨਵਾਂ ਨੋਟੀਫਿਕੇਸ਼ਨ ਤੁਹਾਨੂੰ ਦੇਵਾਂਗਾ ਵਿਦ ਕੁਆਲੀਫਿਕੇਸ਼ਨ ਚੇਂਜ ਕਰਕੇ। ਪਰ ਦਸ ਦਿਨ ਤੋਂ ਉੱਪਰ, ਕਿੰਨੇ ਮਤਲਬ ਕਿ ਮਹੀਨਾ ਡੇਢ ਮਹੀਨੇ ਤੋਂ ਉੱਪਰ ਹੋ ਗਿਆ, ਸਾਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ। ਅੱਜ ਅਸੀਂ ਕਹਿੰਦੇ ਹਾਂ ਸਾਨੂੰ ਨੋਟੀਫਿਕੇਸ਼ਨ ਦੇ ਦੇਣ, ਅਸੀਂ ਉੱਠ ਕੇ ਚਲੇ ਜਾਵਾਂਗੇ। ਢਾਈ ਸੌ ਪੋਸਟ ਰੱਦ ਦਾ ਸਾਨੂੰ ਨੋਟੀਫਿਕੇਸ਼ਨ ਦੇ ਦੇਣ।
ਜਿਨ੍ਹਾਂ ਦਾ ਕਿ ਬਾਰਾਂ ਸਾਲਾਂ ਬਾਅਦ ਇੱਕ ਢਾਈ ਸੌ ਪੋਸਟ congress ਸਰਕਾਰ ਕੱਢ ਕੇ ਗਈ ਸੀ, ਤਾਂ ਜਿਹੜੀ ਕਿ ਇਸ ਸਰਕਾਰ ਨੇ ਢਾਈ ਤਿੰਨ ਸਾਲ ਦੇ ਟਾਈਮ 'ਚ ਪੂਰੀ ਨਹੀਂ ਕਰ ਪਾਈ। ਤਾਂ ਇਹਨਾਂ ਨੇ ਕਿਹਾ ਕਿ ਤੁਸੀਂ ਪੀ ਟੈਟ ਕਲੀਅਰ ਕਰ ਲਓ। ਅਸੀਂ ਪੀ ਟੈਟ ਕਲੀਅਰ ਕੀਤਾ ਤਾਂ ਉਹ ਕੁਆਲੀਫਿਕੇਸ਼ਨ ਹੈ ਜਿਹੜੀ ਉਹ 'ਤੇ ਹਾਇਰ ਕੁਆਲੀਫਿਕੇਸ਼ਨ ਲਗਾ ਦਿੱਤੀ ਗਈ। ਉਹ ਪੋਸਟ ਅਸੀਂ ਰੱਦ ਕਰਵਾ ਰਹੇ ਹਾਂ ਤੇ ਸਾਡੇ ਲਈ ਨਵੀਂ ਭਰਤੀ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ, ਇਹ ਸਾਡੀ ਮੰਗ ਹੈ, ਕਿਉਂਕਿ ਅਸੀਂ ਬਾਰਾਂ ਸਾਲਾਂ ਤੋਂ ਸੜਕਾਂ ਤੇ ਰੁਲ ਰਹੇ ਹਾਂ। ਇਹ ਸਰਕਾਰ ਜਿਹਨੂੰ ਅਸੀਂ ਆਪ ਚੁਣਿਆ, ਆਪ ਦੀ ਸਰਕਾਰ, ਆਮ ਆਦਮੀ ਦੀ ਸਰਕਾਰ ਸੀ, ਤੇ ਅਸੀਂ ਇਹਨਾਂ ਤੋਂ ਇਹੀ ਆਸ ਆ ਸਾਨੂੰ ਵੀ ਇਹ ਸਾਡੀਆਂ ਮੰਗਾਂ ਜਲਦ ਸੁਣਨ ਤੇ ਨਵਾਂ ਨੋਟੀਫਿਕੇਸ਼ਨ ਜਾਰੀ ਕਰਨ, ਘੱਟੋ ਘੱਟ ਤਿੰਨ ਚਾਰ ਹਜ਼ਾਰ ਪੋਸਟ ਹੈ ਜਿਹੜੀ ਉਹ ਕੱਢੀ ਜਾਵੇ।
ਮੰਗ ਕੀ ਹੈ, ਸੰਘਰਸ਼ ਕਿਸ ਤਰ੍ਹਾਂ ਦਾ ਰਹੂਗਾ? ਕਿਉਂਕਿ ਜੇ ਤੁਹਾਡੀ ਮੀਟਿੰਗ ਕਰਾ ਦਿੰਦੇ ਆ, ਕੀ ਕਰੋਗੇ ਅੱਗੇ?
ਸਰ, ਹੁਣ ਇਹ ਅਸੀਂ ਮਜਬੂਰ ਹਾਂ ਸੜਕ ਤੇ ਬੈਠਣ ਲਈ। ਪੱਕਾ ਧਰਨਾ ਅਸੀਂ ਅੱਜ ਇੱਥੇ ਲਾਉਣ ਆਏ ਹਾਂ, ਠੀਕ ਹੈ। ਅਗਰ ਮੀਂਹ ਆਏਗਾ ਤਾਂ ਵੀ ਅਸੀਂ ਸੜਕ ਤੇ ਹੀ ਬੈਠੇ ਹਾਂ। ਇਹ ਮਜਬੂਰੀ ਹੈ ਸਾਡੀ, ਕਿਉਂਕਿ ਬਾਰਾਂ ਸਾਲਾਂ ਤੋਂ ਨਹੀਂ ਸੁਣੀ। ਅੱਧ ਤੋਂ ਜ਼ਿਆਦਾ ਬੰਦੇ ਆ ਜਿਹੜੇ ਮੈਂਬਰ ਨੇ ਉਹ ਓਵਰੇਜ ਹੋ ਚੁੱਕੇ ਨੇ। ਪ੍ਰਧਾਨ ਸਾਹਿਬ ਆ ਜਿਹੜੇ ਸਾਡੇ ਉਹ ਖੁਦ ਓਵਰੇਜ ਨੇ, ਠੀਕ ਹੈ। ਨਾਲ ਬਹੁਤ ਸਾਥੀ ਜਿਹੜੇ ਡੇਲੀ ਮਤਲਬ ਪੰਜ ਸੱਤ ਸਾਥੀ ਡੇਲੀ ਬੇਰੋਜ਼ਗਾਰ ਓਵਰੇਜ ਹੋ ਰਹੇ ਨੇ, ਪਰ ਸਰਕਾਰ ਦਾ ਇਹਨਾਂ ਚੀਜ਼ਾਂ ਵੱਲ ਕੋਈ ਧਿਆਨ ਨਹੀਂ ਹੈ।
ਅੱਜ ਕੋਈ ਪੁਲਿਸ ਵਾਲਿਆਂ ਨੇ ਧੱਕਾ ਮੁੱਕੀ ਵੀ ਕੀਤੀ?
ਹਾਂਜੀ ਸਰ, ਅਸੀਂ ਪੰਜ ਸੱਤ ਮਿੰਟਾਂ ਲਈ ਇਸ ਰੋਡ ਤੇ ਬੈਠੇ ਸੀ, ਨਾਲ ਦੀ ਨਾਲ ਉਹਨਾਂ ਨੇ ਧੱਕਾ ਮਾਰ ਕੇ ਸਾਨੂੰ ਪਾਸੇ ਕੀਤਾ ਹੈ। ਤੇ ਅਸੀਂ ਕਰੀਏ ਕੀ? ਉਹ ਜੌਬ ਤੇ ਨੇ, ਉਹਨਾਂ ਨੂੰ ਸੌਖਾ ਲੱਗਦਾ, ਸਾਨੂੰ ਜੌਬ ਚਾਹੀਦੀ, ਅਸੀਂ ਤਾਂ ਬੈਠਾਂਗੇ।